ਮੈਂ ਨਹੀਂ ਖੜਦਾ ਜੀ, ਸਿੱਧੀ ਗੱਲ ਹੈ।
ਅਸੀਂ ਤਾਂ ਨਹੀਂ ਪਾਣੀ ਹੈਗੀ, ਤੁਸੀਂ ਕਿਹੜਾ ਟਾਈਮ ਸਿਰ ਖੜਨਾ ਕਿਤੇ ਹੈਗੇ।
ਹੂੰ ਹੂੰ ਉੱਪਰ ਬੈਠ ਕੇ ਕਿਆ ਕਹੂੰਗਾ ਵੀ ਮੈਂ ਗ੍ਰੇਟ ਖਲੀ ਦੀ ਕੁਰਸੀ ਬੈਠਿਆ।
ਹੈ ਜੀ ਦੁਨੀਆ ਛੱਡ ਕੇ ਇੱਥੇ ਆ ਜਾਵੇ, ਕਿਆ ਚੱਕਰ ਹੋ ਗਿਆ?
ਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲੱਗੇ ਜੀ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਆਪਣੇ ਨਾਲ ਜੁੜੇ ਵੇ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ, ਸਾਰੇ ਵੀਰ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ ਹੈ ਜੀ ਆਪਣੇ ਬਲੌਗ ਨੂੰ ਫੁੱਲ ਵਾਚ ਕਰਨ ਲਈ। ਜੇ ਬਲੌਗ ਵਧੀਆ ਲੱਗਦਾ, ਤੁਹਾਨੂੰ ਪਤਾ ਹੀ ਆਪਣਾ ਫੈਮਿਲੀ ਦੇ ਰਿਲੇਟਡ ਬਲੌਗ ਹੁੰਦਾ ਜੀ ਆਪਣੇ ਘਰ ਦਾ ਜਾਂ ਬਾਹਰ ਦੁਕਾਨ ਦਾ ਜਾਂ ਕਿਤੇ ਗਏ। ਜੇ ਬਲੌਗ ਵਧੀਆ ਲੱਗਦਾ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਬਾਕੀ ਲੋ ਜੀ, ਹੁਣ ਬਣੇ ਰਹੋ ਨਾਲ ਤੇ ਥੋੜ੍ਹੀ ਗੱਲਬਾਤ ਕਰਾਉਂਦੇ ਮਨਜੀਤ ਉਹਨਾਂ ਨਾਲ। ਬਾਕੀ ਜੀ ਤਿਉਹਾਰਾਂ ਦਾ ਮਹੀਨਾ ਸ਼ੁਰੂ ਹੋ ਗਿਆ, ਸਾਲ ਦੇ ਅਖੀਰ 'ਚ ਤੁਹਾਨੂੰ ਪਤਾ ਜੀ ਸਾਰਿਆਂ ਨੂੰ ਤਿਉਹਾਰ ਜਿਉਂ ਜਿਉਂ ਬੀਤਦੇ, ਸ਼ਰਾਧ ਖਤਮ, ਨਰਾਤੇ ਸ਼ੁਰੂ ਤੇ ਦੁਸਹਿਰਾ ਦੀਵਾਲੀ ਵੀ ਆ ਰਹੇ ਆ। ਕਰਦੇ ਆਂ ਗੱਲਬਾਤ ਵੀ ਕਿਆ। ਧਨੀਆ ਤਾਂ ਜੀ ਹੁਣ ਨਿਕਲ ਰਿਹਾ ਲੱਗਦਾ, ਕਿਉਂਕਿ ਇਹ ਨਾ ਕਹਿੰਦੇ ਨਾ ਤਾਂ ਇਹਨੂੰ ਭਿਉਂ ਕੇ ਰੱਖਦੇ ਆਪਾਂ ਪਹਿਲਾਂ ਬੀਜ ਨੂੰ, ਕਿਹੜਾ ਹੁੰਦਾ ਕਹਿੰਦੇ ਵੀ ਇਹ ਟਾਈਮ ਲੈ ਲੈਂਦਾ ਪੰਜ ਸੱਤ ਦਿਨ ਨਿਕਲਣੇ ਨੂੰ। ਤੇ ਬਾਕੀ ਜੀ ਜੌਂ ਆਪਣੇ ਦੇਖ ਲਓ, ਜੌਂ ਬਹੁਤ ਵਧੀਆ ਜੰਮੇ ਜੀ, ਹੈ ਜੀ ਜੱਸ ਕਰਨਾ ਬੀਜੇ ਵੇ। ਇਹ ਸਿਰਫ ਦੇਖ ਲਓ ਦੋ ਦਿਨ ਦੇ ਆ, ਅੱਜ ਤੀਜਾ ਦਿਨ ਹੈ ਨਾ ਜੀ। ਨਹੀਂ ਅੱਗੇ ਨਾ ਇਹ ਡੱਬੇ 'ਚ ਨਾ ਮਿਸਟੇਕ ਹੋ ਜਾਂਦੀ ਹੈ ਜੀ, ਇਹ ਡੱਬੇ 'ਚ ਪਾਣੀ ਜ਼ਿਆਦਾ ਪਾ ਤਿਆ ਤਾਂ ਉਹਦੇ ਕਰਕੇ ਕੋਈ ਕੋਈ ਨਿਕਲਿਆ, ਤੇ ਇਹ ਬਹੁਤ ਵਧੀਆ ਜੰਮੇ, ਤੁਸੀਂ ਦੇਖ ਸਕਦੇ। ਤੇ ਬਾਕੀ ਬਣੇ ਰਹੋ ਨਾਲ, ਇੱਕ ਵਾਰੀ ਤੁਹਾਨੂੰ ਸਾਹਮਣੇ ਦਾ ਵੀ ਵਿਊ ਦੇ ਦਿੰਦੇ ਆ ਵੀ ਕਿਆ ਚੱਲ ਰਿਹਾ ਆਪਣੇ ਖੇਤੀਬਾੜੀ ਦਾ। ਤੇ ਮੇਰੇ ਦੋ ਕੰਮ ਤੇ ਜੀ, ਇੱਕ ਤਾਂ ਮੈਂ ਪੀਣਾ ਚੱਕ ਕੇ ਲਿਆਉਣਾ ਤਾਂ ਉਹ ਗੱਡੀ 'ਚ ਲੈ ਕੇ ਆਏ, ਤੇ ਹੁਣ ਜਾਣਾ ਦੁਕਾਨ 'ਤੇ, ਇੱਕ ਟਰੈਕਟਰ ਆਇਆ ਵਾ, ਕਿਉਂਕਿ ਅੱਜ ਕੱਲ੍ਹ ਸੀਜ਼ਨ ਦਾ ਟਾਈਮ ਹੈ ਜੀ ਤੇ ਵਾਢੀਆਂ ਸ਼ੁਰੂ ਹੋ ਰਹੀਆਂ ਧਾਨਾਂ ਦੀਆਂ। ਤੇ ਆਹ ਦੇਖ ਲਓ ਜੀ, ਆਪਣੇ ਮੂਹਰੇ ਉੱਕਣੀ ਖੜ੍ਹੀ ਹੈ ਜੀਰੀ, ਕਿਉਂਕਿ ਉਹ ਜੀਰੀ ਵੱਢਤੀ ਤੀ ਦੁਬਾਰਾ ਫੁੱਟ ਰਹੀ ਹੈ ਜੀ ਬਾਸਮਤੀ, ਦੇਖ ਲਓ ਕਿੱਡੀ ਕਿੱਡੀ ਹੋ ਗਈ ਹੈ ਜੀ। ਮੈਂ ਕਹਿੰਦਾ ਜੀ ਰੱਖ ਲਵੇ ਜੀ, ਹੋ ਜੂ ਕਾਮਯਾਬ, ਨਹੀਂ ਪਰ ਅੱਗੇ ਮੌਸਮ ਠੰਡਾ ਦਾ ਆ ਜਾਣਾ। ਤੇ ਬਾਕੀ ਗੱਲਬਾਤ ਇਸ ਤਰ੍ਹਾਂ ਹੈ ਵੀ ਜੀਰੀਆਂ ਖੜੀਆਂ ਦੇਖ ਰਹੀਆਂ ਐਤਕੀ ਕਿਸਾਨਾਂ ਦੇ ਵੱਲ ਨੂੰ, ਆਪਣੇ ਮਿੱਤਰਾਂ ਦੇ, ਵੀ ਵੱਢ ਰਹੇ ਹੀ ਨਹੀਂ। ਇਹ ਚੱਕਰ ਇਹ ਪੈ ਗਿਆ, ਇੱਕ ਤਾਂ ਜੀ ਜਿਹੜਾ ਪਹਿਲਾਂ ਮੀਂਹ ਪਿਆ ਉਹਦੇ ਕਰਕੇ ਮਸ਼ੀਨਾਂ ਨਹੀਂ ਕਹਿੰਦੇ ਅਜੇ ਵੜਦੀਆਂ। ਬਾਕੀ ਜੀਰੀ ਤਾਂ ਐਨ ਵੱਢਣ 'ਤੇ ਆ ਗਈ ਜੀ, ਜੇ ਦੇਖਿਆ ਜਾਵੇ ਜੀ ਐਨ ਆ ਗਈ ਜੀ ਵੱਢਣ 'ਤੇ। ਤੇ ਗੱਲਬਾਤ ਇਹ ਹੈ ਜੀ, ਸਰਪੰਚੀ ਨੇ ਘੇਰ ਲਏ, ਕਹਿਣਾ ਉਹਦੇ ਜੀ ਵੋਟਾਂ ਨੇ ਇਲੈਕਸ਼ਨਾਂ ਕਰਕੇ ਪ੍ਰੋਬਲਮ ਆ ਰਹੀ ਮੇਰੇ ਹਿਸਾਬ ਗੈਲ ਤਾਂ ਜੀ। ਸਾਰੇ ਨਾ ਪਿੰਡਾਂ 'ਚ ਸਵੇਰ ਤੇ ਸ਼ਾਮ ਨੂੰ ਸੱਥਾਂ ਵਿੱਚ ਬਸ ਗੱਲਾਂ ਇਹੀ ਹੈ ਵੀ ਕਿਹੜਾ ਖੜ੍ਹ ਗਿਆ, ਕਿਹੜਾ ਬੈਠ ਗਿਆ, ਕਿੱਥੇ ਸੰਮਤੀ ਹੋ ਗਈ, ਕਿੱਥੇ ਗਿਆ। ਤੇ ਬਾਕੀ ਕਰਦੇ ਜੀ ਗੱਲਬਾਤ ਹੁਣ ਮਨਜੀਤ ਉਹਨਾਂ ਨਾਲ। ਮਨਜੀਤ ਆਪਣੇ ਕੰਮ ਰੈਡੀ ਰੱਖਦੀ ਜੀ, ਦੇਖੋ ਦਸ ਦਾ ਹੋ ਗਿਆ ਟਾਈਮ ਤੇ ਮਨਜੀਤ ਨੇ ਕੰਮ ਕਾਰ ਖਿੱਚਤੇ ਆ। ਤੇ ਫੁੱਲ ਬਹੁਤ ਵਧੀਆ ਜੀ, ਇਹ ਇਹ ਸੋਹਣਾ ਹੁਣ ਤੁਰ ਪਏ ਜੀ ਦੋਏ ਬੂਟੇ ਜਿਹੜੇ ਆਪਾਂ ਬਾਅਦ ਚ ਲਿਆਏ, ਤੇ ਐਤਕੀ ਦੋ ਚਾਰ ਬੂਟੇ ਹੋਰ ਐਡ ਕਰਨੇ ਆਪਾਂ ਨੇ ਦੀਵਾਲੀ ਤੋਂ ਪਹਿਲਾਂ ਜੀ।
ਕਿਉਂਕਿ ਇਹਨਾਂ ਬਿਨਾਂ ਤਾਂ ਦਿਲ ਲੱਗਦਾ ਹੀ ਨਹੀਂ। ਆ ਤੇਰੇ ਖਿੱਚਿਆ ਪਿਆ ਮਨਜੀਤ ਨੇ ਤਾਂ ਕੰਮ ਐ ਲਸਕ ਲਸਕ ਕਰਦਾ ਹੀ ਫਰਸ਼ ਐ ਜੀ। ਮੈਂ ਕਹਿੰਦਾ ਲੋੜੇ ਨਹੀਂ ਜੀ ਗਾਹਾਂ, ਕਿੰਨੇ ਸੋਹਣੇ ਫਰਸ਼ ਐ ਜੀ। ਇੱਕ ਵਾਰੀ ਪੋਚਾ ਵੱਜ ਜਾਵੇ ਐਨ ਲਸਕ ਲਸਕ ਕਰਦਾ ਜੀ। ਤੇ ਬਾਕੀ ਸਲਾਹ ਤਾਂ ਮੇਰੀ ਹੋ ਰਹੀ ਹੈ, ਪਰ ਮੈਂ ਰੁਕ ਜਾਂਦਾ ਵੀ ਕਰਨ ਨੂੰ ਮਾੜਾ ਕੁ ਹੋ ਜਾਂਦਾ ਚੌਦਾਂ ਪੰਦਰਾਂ ਸਾਲ ਦਾ ਵੀ ਇੱਕ ਵਾਰ ਪੈਸੇ ਲਾ ਦੂੰਗੇ ਘਰਾਂ, ਕਿਉਂਕਿ ਇਹ ਜਿਹੜਾ ਕੰਧਾਂ ਕੁੰਧਾਂ ਤੇ ਕਲੀ ਕੁਲੀ ਹੈ ਨਾ, ਇਹ ਕੰਮ ਛੱਡ ਦੇਣਾ ਜੀ ਰੰਗ ਰੋਗਨ ਵਾਲੇ। ਇੱਕ ਸਕੀਮ ਹੋ ਰਹੀ ਹੈ, ਉਹ ਕਰੂੰਗੇ। ਇੱਕ ਫਾਈਬਰ ਦੀਆਂ ਲੱਗਦੀਆਂ ਨਾ ਪਲੇਟਾਂ ਜੀ ਆਲੇ ਦੁਆਲੇ, ਉਹ ਦੇਖੀਆਂ ਆਪਾਂ ਨੇ ਆਪਣੇ ਮਿੱਤਰਾਂ ਦਾ, ਉਹ ਕਰਵਾ ਦੇਣੀ ਸੀਲਿੰਗ ਜੀ, ਬਾ ਵਧੀਆ ਵਿੱਚ ਨਾਲੇ ਲਾਈਟਾਂ ਲੂਟਾਂ ਐਨ ਹੋ ਜਾਊਗਾ, ਨਾ ਕਦੇ ਰੰਗ ਨਾ ਰੋਗਨ। ਤੇ ਬਾਕੀ ਮਨਜੀਤ ਨੂੰ ਮਿਲਦੇ ਹਾਂ। ਹੋਰ ਜੀ ਬਾਈ?
ਸਤਿ ਸ਼੍ਰੀ ਅਕਾਲ।
ਮਨਜੀਤ ਤਾਂ ਇਹੀ ਕਹੀ ਜਾਂਦੀ ਰਾਤ ਨੂੰ ਸੁਪਨੇ ਵਿੱਚ ਵੀ, ਕਹਿੰਦੀ ਦੁਬਾਰਾ ਭਾਦੋ ਆ ਗਈ, ਦੁਬਾਰਾ ਸਾਲ ਸ਼ੁਰੂ ਹੋ ਗਿਆ। ਕੱਢਣੇ ਕਰਕੇ ਨਾ ਕਿੰਨਾ ਸੋਹਣਾ ਖਾਲੀ ਜਿਹਾ ਲੱਗਦਾ ਜੀ। ਬਾਕੀ ਜੀ ਇਹ ਆਪਾਂ ਨੇ ਹੁਣ ਮਨਜੀਤ ਇਹ ਦੋ ਕੂਲਰ ਹੈ ਜਿਹੜੇ, ਹੁਣ ਕੂਲਰਾਂ ਦੀ ਤਾਂ ਲੋੜ ਹੈ ਨਹੀਂ ਹਨਾ?
ਹਾਂ, ਅਜੇ ਵੀ ਆ ਲੈ ਲਾ, ਹੁਣ ਆ ਕੇ ਮੜੀ ਹਵਾ ਲੈ ਕੇ।
ਹਾਂ, ਐਂ ਕਰ ਲਓ ਨਾ, ਚੱਲ ਅਜੇ ਰਹਿਣੇ ਦੇ ਪੰਜ ਪੰਜ ਦਿਨ ਹਨੀ, ਹੈ ਕਿ ਨਹੀਂ?
ਪੱਕਾ ਤਾਂ ਕੁਝ ਕਰਦਾ ਹੀ ਨਹੀਂ ਹੁਣ।
ਕਰਦਾ ਨਹੀਂ, ਬਿਲਕੁਲ ਰਾਈਟ ਹੈ ਜੀ। ਐਂ ਵੀ ਦਸ ਵਜੇ ਤੱਕ ਅੱਗੇ ਨਾ ਮਨਜੀਤ ਆਪਣੇ ਕੰਮ ਨਿਬੇੜਦੀ। ਅੱਜ ਦੋ ਕੁ ਡਿਊਟੀਆਂ ਗੈਲ ਹੋਰ ਵੀ ਨਿਭਾਉਣੀਆਂ ਪਈਆਂ ਏ, ਉਹ ਕੱਪੜਿਆਂ ਦੀ ਡਿਊਟੀ, ਕਿਉਂਕਿ ਦੋ ਦਿਨ ਹੋ ਗਏ ਤੇ ਕਹਿੰਦੀ ਮਸ਼ੀਨਾਂ ਭਰੀ ਪਈ ਤੀ ਡੱਬੇ, ਤਾਂ ਕਰਕੇ ਬਾਈ ਦੇਖ ਲਓ ਟਾਈਮ ਵੀ ਤੁਹਾਨੂੰ ਦਿਖਾ ਦਿੰਦੇ। ਮਨਜੀਤ ਦੇ ਕੰਮ ਸਾਰੇ ਫਾਈਨਲ ਹੈ ਹੁਣ। ਐ ਨਾ ਇਹ ਤੇ ਬਸ ਹੋਣਾ ਹੀ ਹੈ ਜੀ, ਬੈਠਣਾ ਹੀ ਵਿਹਲੇ ਹੈ ਜੀ, ਕਿਆ ਕੰਮ ਹੈ ਇਹਨਾਂ ਨੂੰ ਦੱਸੋ। ਮੈਂ ਹੁਣ ਦੁਕਾਨ ਤੇ ਜਾਣਾ। ਦੱਸੋ ਮੇਰੀ ਉਹ ਭੈਣੋ ਵੀ ਤੁਹਾਡੇ ਵੀ ਕੰਮ ਕਾਰ ਮਨਜੀਤ ਦੇ ਟਾਈਮ ਟੇਬਲ ਨਾਲ ਇਹ ਹੋ ਜਾਂਦੇ ਦਸ ਗਿਆਰਾਂ ਵਜੇ ਕਰਕੇ, ਉਸ ਤੋਂ ਬਾਅਦ ਵਿਹਲੇ ਜੀ।
ਅੱਜ ਕੱਪੜੇ ਖਾਸੇ ਹੋਏ ਹੋਏ ਤੇ ਚਾਦਰਾਂ ਵੀ ਫਿਰ ਮੈਂ ਦੋਹੇ ਚੱਕ ਕੇ, ਅੰਦਰਲੀ ਵੀ ਬਾਹਰਲੀ ਵੀ।
ਹਾਂ, ਫਿਰ ਜੇ ਰੋਜ਼ ਹਰ ਇੱਕ ਦਿਨ ਛੱਡ ਕੇ ਡਿਊਟੀ ਪੱਕੀ ਬੰਨ ਲਵਾਂ ਵੀ ਜਿਹੜੀਆਂ ਦੋ ਮਸ਼ੀਨਾਂ ਇੱਕ ਦਿਨ ਛੱਡ ਕੇ ਕੱਢ ਦੋ, ਫਿਰ ਅੱਜ ਥੋੜ੍ਹੋ ਇਕੱਠੇ ਹੋਣੇ ਤੇ ਜਿਹੜਾ ਘੰਟਾ ਲੱਗਿਆ।
ਉਹ ਨਹੀਂ ਗੱਲ ਹੈਗੀ, ਜਿਹੜੇ ਤਾਂ ਦੋ ਦਿਨ ਉਹ ਨਹੀਂ ਧੋਣੇ ਸੀਗੇ।
ਹਾਂ ਹਾਂ, ਉਹ ਆ ਗਏ ਤੇ ਇੱਕ ਲਾਈਟ ਵੀ ਤੰਗ ਕਰਦੀ ਹਨਾ।
ਠੀਕ ਹੈ। ਹੈ ਨਹੀਂ ਨਹੀਂ, ਕੱਲ ਲੱਗੀ ਸੀਗੀ ਧੋਣ, ਕੱਲ ਮੇਰੇ ਲੱਤਾਂ ਹੀ ਲੱਗ ਗਈ ਦੁਖਣ, ਫਿਰ ਮੈਂ ਗੋਲੀ ਲੈ ਕੇ ਐਂ ਪੈ ਗਈ।
ਹੂੰ ਹੂੰ
ਫਿਰ ਮੈਂ ਕਿਹਾ ਹੁਣ ਸਵੇਰੇ, ਤਾਂ ਹੀ ਤਾਂ ਮੈਂ ਸਵੇਰੇ ਸਾਜਰੇ ਦੀ ਲਾਈ ਵੀ
ਹਾਂ, ਆਹ ਚਾਦਰ ਵੀ ਚੱਕਤੀ, ਉਹ ਵੀ ਧੋਣੀ ਹੈ।
ਅੰਦਰ ਤੇ ਵੀ ਚੱਕਣੀ।
ਸਾਰੇ ਸਾਰੇ ਚੱਕ ਦੋ। ਹਾਂ, ਘੁਰ ਵੀ ਝਾੜਨੇ ਆ
ਹੋਰ ਕੀ।
ਹੈਂ,
ਹੋਰ ਕਰ ਲੋ ਛੁੱਟੀ ਤੇ।
ਦੱਸਦੀ ਮੈਨੂੰ ਫਿਰ ਕੱਲ੍ਹ ਨੂੰ ਮੈਂ ਸਾਰੇ ਭਾਂਡੇ ਭੁੰਡੇ ਪਾ ਕੇ ਥੈਲੇ 'ਚ ਦੇਖੀ ਜਾਊਗੀ, ਇਹਨਾਂ ਨੂੰ ਉੱਧਰ ਰੱਖੀਏ।
ਕੋਈ
ਮਨਜੀਤ ਸੋਚਦੀ ਬੈਠੀ। ਤੇ ਬਾਕੀ ਜੀ ਮੈਂ ਅੱਜ ਪੀਣਾ ਚੱਕ ਕੇ ਲਿਆਇਆ, ਤੁਸੀਂ ਮੇਰੀ ਉਹ ਭੈਣੋ ਮਜ਼ਾਕ ਨਹੀਂ ਕਰਨਾ ਹੈ ਜੀ।
ਚੱਕਣਾ ਮੈਂ
ਹਰ ਤੀਏ ਦਿਨ ਮਨਜੀਤ ਬਿੰਦਰ ਨੂੰ ਕਹਿ ਦਿੰਦੀ ਆ ਲਿਆ ਪੀਣਾ, ਉਦਣ ਵੀ ਕਹੇ ਜਿੱਦਣ ਸਰਾਧ ਤੇ ਜੀ ਆਖਰੀ ਉਦਣ ਉਦਣ ਵੀ ਪੀਣਾ ਚੱਕਣ ਗਿਆ ਤਾਂ ਜੀ ਮੈਂ, ਕਿਤੇ ਤੁਸੀਂ ਸਮਝ ਨਾ ਜੀ ਲਿਓ ਹੈ।
ਉਦੋਂ ਤੇ ਬਾਅਦ ਲਿਆਇਓ ਨਹੀਂ ਤੇ ਲਿਆਇਓ ਨਹੀਂ ਤੇ।
ਹਾਂ, ਉਦਣ ਜੀ ਮਿਲਿਆ ਨਹੀਂ ਤਾਂ ਜੀ, ਲਾਈਟ ਨਹੀਂ ਤੀ ਆ ਰਹੀ ਦੋ ਦਿਨ ਤੇ, ਤੇ ਅੱਜ ਲੈ ਕੇ ਆਇਆ ਜੀ। ਤੇ ਬਾਕੀ ਬਾਈ ਮੰਨਣੇ ਨੂੰ ਮੰਨ ਵੀ ਲਿਓ, ਮੈਨੂੰ ਤਾਂ ਤੁਸੀਂ ਕਹਿ ਨਹੀਂ ਸਕਦੇ, ਮਨਜੀਤ ਨੂੰ ਦੇਖ ਕੇ ਕਹਿ ਸਕਦੇ।
ਨਾ, ਉਹਨੇ ਦੋ ਤਿੰਨ ਕਿਲੋ ਨੇ ਦੇ ਦਿੱਤਿਆ ਤਾ।
ਤਿੰਨ ਦੇ ਤੱਕ ਪੰਜ ਤਾਂ ਉਦਣ
ਪਤਾ ਨਹੀਂ ਬਈ, ਛੋਟੀ ਜਿਹੀ ਥੈਲੀ ਸੀਗੀ ਜਮੇ ਇੰਨੀ ਕੁ ਲਿਫਾਫੇ ਜਿਹੇ।
ਪੰਜ ਕਿੱਲੋ ਵਾਲੀ ਤੀ। ਅੱਜ ਕਟਾ ਕੇ ਨਹੀਂ ਆਇਆ, ਤੀਹ ਕਿੱਲੋ ਤੈਨੂੰ ਲਿਆ ਤੇ ਪੰਜ ਉਹ ਪੈਂਤੀ ਜਮ੍ਹਾਂ ਕਰਿਆ ਉਹਨੇ।
ਅੱਛਾ।
ਹਾਂ, ਤੇ ਬਾਕੀ ਉਹ ਵੀ ਯਾਦ ਰੱਖੀ ਹੁਣ ਮੈਨੂੰ ਉੱਧਰ ਜਿੱਥੇ ਕਣਕ ਲਈ ਉਹ ਵੀ ਲਿਆਣ ਕੇ ਗੇਰੀ ਕੁਆਂਟਲ, ਜੇ ਟੈਂਕੀਆਂ ਖੋਲ ਲੀਆਂ ਹੋਈਆਂ ਲਈ ਵੀ ਮੈਂ ਕੁਆਂਟਲ, ਹੱਦ ਹੋ ਗਈ, ਤੈਨੂੰ ਕਿਆ ਲੱਗਦਾ?
ਕਾਹਦੇ ਲਈ?
ਇਹ ਤਾਂ ਚੱਕਣੀ ਹੁਣ ਚੱਕ ਲੈ ਮਾਂ, ਫਿਰ ਨਵੀਂ ਕਣਕ ਦਾ ਮੈਂ ਕਿਆ ਕਰਨਾ? ਕਹਿੰਦੇ ਵੀ ਨਹੀਂ, ਫਿਰ ਅਸੀਂ ਪਾ ਕੇ ਟੈਂਕੀਆਂ 'ਚ ਗਾਰਾ ਲਾ ਦਿੰਦੇ, ਉਹ ਖੋਲੂਗੇ ਬਰਸਾਤਾਂ ਤੇ ਬਾਅਦ। ਜੇ ਹੁਣ ਖੋਲ ਲਿਆ ਹੋਇਆ ਪੱਟੂਗੇ ਤਾਂ ਦੇ ਲੈ ਕੇ ਗੇਰ ਦੂੰਗੇ ਕੁਆਂਟਲ। ਸਾਡਾ ਥੋੜ੍ਹਾ ਘਾਟਾ ਲੱਗਦਾ ਵੀ ਜ਼ਿਆਦਾ ਹੀ ਹੈ ਜੀ, ਹਰ ਤੀਏ ਦਿਨ ਵੀਹ ਕਿੱਲੋ ਆਉਂਦਾ ਜੀ। ਬਾਕੀ ਮੇਰਾ ਤਾਂ ਕੋਈ ਫਰਕ ਨਹੀਂ।
ਅਸੀਂ ਐ ਨਹੀਂ ਲਿਆਂਦੇ ਹੈਗੇ ਵੀ ਵੀ ਇੱਕ ਥੈਲਾ ਬੜਾ ਭਰ ਕੇ ਲਿਆਏ, ਆਪਣਾ ਹਿਸਾਬ ਦਾ ਲਿਆ ਲੈਂਦੇ ਆ।
ਉਹ ਤਾਂ ਲਿਆਨੇ ਜੀ ਥੋੜ੍ਹਾ ਕੁ ਬਰਸਾਤਾਂ ਦੇ ਟਾਈਮ ਨਾ ਫਿਰ ਸੁੰਡੀ ਸਾਂਡੀ ਪੈ ਜਾਂਦੀ ਆ, ਜਾਂ ਫਿਰ ਕਣਕ ਵੀ ਤਾਂ ਹੀ ਅਸੀਂ ਘਰਾਂ ਨਹੀਂ ਰੱਖਦੇ, ਜਿੰਨੀ ਵੀ ਹੁੰਦੀ ਦੋ ਚਾਰ ਕੁਆਂਟਲ ਲੈ ਕੇ ਉਹਨੂੰ ਦੇ ਦਿੰਦੇ ਚੱਕੀ ਵਾਲੇ ਨੂੰ, ਉਹ ਤੋਂ ਚੱਕੀ ਜਾਂਦੇ ਫਿਰ ਵੀਹ ਵੀਹ ਕਿੱਲੋ, ਤੀਹ ਤੀਹ।
ਹੁਣ ਐ ਕਰਿਓ, ਚੌਲ ਖਾ ਲਓ ਆਪਣੇ।
ਹਾਂਜੀ ਹਾਂ
ਹੁਣ ਰੋਟੀ ਤਾਂ ਭਾਈ ਦੁਪਹਿਰੇ ਨੂੰ ਬਣੂਗੀ,
ਠੀਕ ਹੈ ਭਾਈ।
ਠੀਕ ਹੈ ਦੁਪਹਿਰ।
ਮਨਜੀਤ ਨੇ ਤਾਂ ਆਪਣਾ ਥਾਰਤੀ ਸਿਰ ਤੇ ਸਾੜੇ ਗਲਮਾ ਪਾਤੀ। ਚਲੋ ਸਾੜੀ ਹੋ ਰਹੀ ਲੜਾਈ। ਫਿਰ ਤੁਹਾਨੂੰ ਇਹ ਵੀ ਪਤਾ ਹੈ ਵੀ ਜਿੱਦਣ ਦਾ ਅਸੀਂ ਬਲੌਗ ਲੱਗੇ ਪਾਉਣ ਨਾ, ਅਸੀਂ ਤੁਹਾਡੇ ਨਾਲ ਗੱਲਬਾਤ ਕਰਕੇ ਅਸੀਂ ਠੀਕ ਹੋ ਜਾਂਦੇ। ਹੁਣ ਦੇਖੋ ਸਾਡੀ ਲੜਾਈ ਆਹੀ ਹੋ ਰਹੀ, ਮਨਜੀਤ ਕਹੀ ਜਾਂਦੀ, ਕਹਿੰਦੀ ਸਾਲ ਵਿੱਚ ਹੁੰਦਾ ਕਿਆ ਏ? ਮਹਾਂ ਉਹ ਕਿਸ ਤਰ੍ਹਾਂ? ਕਹਿੰਦੀ ਸੂਟ ਲੈ ਲਓ, ਘਰ ਦਾ ਖਰਚਾ। ਮਹਾਂ ਹੋਰ ਕਿਆ ਚਾਹੀਦਾ ਆਪਾਂ ਨੂੰ? ਕੱਪੜਾ ਲੀੜਾ, ਖਾਣੇ ਪਹਿਨਣਾ, ਬਸ ਇਹ ਚੱਲਣਾ ਚਾਹੀਦਾ ਜੀ, ਹੋਰ ਕਿਆ ਚਾਹੀਦਾ ਸਾਲ ਮਨ?
ਹੋਰ ਵੀ ਬਹੁਤ ਚੀਜ਼ ਹੁੰਦੀ ਹੈ ਜਿਹੜੀ ਕਦੇ ਜ਼ਰੂਰੀ ਨਹੀਂ ਹੁੰਦਾ ਵੀ ਹਰੇਕ ਸਾਲ ਨੂੰ ਕਦੇ ਤਾਂ ਕਰਨਾ ਹੀ।
ਮੈਂ ਇਸ ਬੰਦ ਮਾ ਲਿਆਣ ਕੇ ਨਾਲੇ ਮੈਂ ਬੀਜੀ ਹੋ ਜਾਊਂਗਾ ਕੱਖ ਪਾਉਂਦਾ, ਨਾਲੇ ਤੂੰ ਗੋਹਾ ਚੱਕਦੀ ਹੋ ਜਾਊਂਗੀ।
ਮੈਂ ਤਾਂ ਬੀਜੀ ਐ, ਤੁਸੀਂ ਵਿਹਲੇ ਬੈਠੇ।
ਹੂੰ ਮੈਂ ਵਿਹਲਾ ਨਹੀਂ, ਮੈਂ ਆਪਣਾ ਕੰਮ ਕਰਤੇ ਆ, ਹੁਣ ਚੱਲਿਆ ਮੈਂ ਦੁਕਾਨ ਪਰ, ਮੈਨੂੰ ਵੀ ਕੰਮ ਹੈ।
ਮੈਂ ਸਵੇਰ ਦੀ ਛੇ ਵਜੇ ਦੀ ਲੱਗੀ ਵੀ।
ਜੇ ਤੂੰ ਛੇ ਦੀ ਲੱਗੀ ਵੀ ਫਿਰ ਮੈਂ ਅੱਠ ਵਜੇ ਜਾ ਕੇ ਲੱਗ ਜਾਂਦਾ, ਅੱਜ ਗਿਆ ਨਹੀਂ ਵੀ ਮੈਂ ਨੌ ਦਸ ਵਜੇ ਪੀਣਾ ਲਿਆਉਣਾ ਤਾਂ ਹੀ ਚੱਕ ਕੇ। ਹੈਂ ਸਾਨੂੰ ਤਾਂ ਸਾਰੇ ਸਾਰੇ ਨਾ ਜਿਹੜੀ ਸਾਡੀ YouTube family, ਸਾਨੂੰ ਤਾਂ ਉਹਨਾਂ ਨੇ ਵੀ ਕਮੈਂਟ ਕਰ ਦੇਣਾ ਅੱਜ ਵੀ ਹਰ ਤੀਏ ਬਲੌਗ ਵਿੱਚ ਕਹਿੰਦੇ ਹੁੰਦੇ ਪੀਣਾ ਲਿਆਉਣਾ ਚੱਕ ਕੇ, ਇੰਨਾ ਕਿੰਨਾ ਕਾਟਾ ਲੱਗਦਾ ਤੁਹਾਡਾ। ਮੇਰੀ ਸਿਹਤ ਤੁਸੀਂ ਦੇਖ ਲਈ ਜੀ, ਹੱਡੀਆਂ ਨਿਕਲੀਆਂ ਪਈਆਂ ਹੈਂ।
ਹਮ, ਮਨਜੀਤ ਖਾਂਦੀ ਹੈ ਇਕੱਲੀ, ਅਸੀਂ ਕਹਿਣਾ ਤਾਂ ਹੋਰ ਕੀ ਹੈ।
ਬਾਕੀ ਇਹਨੂੰ ਆਪਾਂ ਨੇ ਤਾਂ ਨਹੀਂ ਕਿਹਾ ਜੀ, ਇਹ ਕਹੇ ਨਹੀਂ ਕਰਦੇ, ਜਿਹੜਾ ਚੋਰ ਹੁੰਦਾ ਨਾ ਉਹਨੂੰ ਆਪਣਾ ਪਾਲਾ ਆਪੇ ਖਾਈ ਜਾਂਦਾ।
ਹਮ,
ਫਿਰ ਹੁਣ ਆਪੇ ਕਹਿ ਰਹੀ ਹੈ ਜੀ,
ਅੱਜ ਹੁਣ ਰੋਟੀ ਨਹੀਂ ਬਣਨੀ ਦੁਪਹਿਰੇ ਨੂੰ।
ਐਂ ਕਹਿ ਸਕਦੀ ਸੀ ਵੀ ਅੱਜ ਰੋਟੀ ਬਣੂਗੀ, ਅੱਜ ਮੈਂ ਨਹੀਂ ਖਾਣੀ, ਤੁਸੀਂ ਖਾਓ। ਚੱਲ ਤੂੰ ਗੱਲਾਂ ਛੱਡ, ਤਿਉਹਾਰ ਆ ਰਹੇ ਮਹੀਨੇ 'ਚ, ਕਿਆ ਗੱਲਬਾਤ ਹੈ?
ਮੈਂ ਕਿਆ ਕਰਾਂ ਫਿਰ ਤਿਉਹਾਰਾਂ ਨੂੰ?
ਤਿਉਹਾਰ ਆ ਰਹੇ, ਮੈਂ ਤਾਂ ਕਾਪੀ 'ਚ ਲਿਖ ਲੈਣੇ ਜੀ ਸਾਰੇ। ਮੈਂ ਇਹਨੂੰ ਕੀ ਕਰਨਾ, ਅੱਜ ਗੁਲਗੁਲੇ, ਅੱਜ ਕਚੌਰੀਆਂ, ਬ੍ਰੈਡ ਵੀ ਬਣਾਉਣੇ ਐਤਕੀ ਜੀ, ਪਕੌੜੇ ਵੀ ਚੱਲਣੇ। ਸੱਚ ਅਖੰਡ ਪਾਠ ਆ ਗਿਆ ਜੀ, ਅਖੰਡ ਪਾਠ ਆ ਗਿਆ ਸੱਤ ਤਰੀਕ ਨੂੰ। ਬੂਆ ਕਹਿੰਦੀ ਜੀ ਉਦੋਂ, ਕਹਿੰਦੀ ਚੱਲੂਗੇ ਗੋਭੀ ਵਾਲੇ ਪਕੌੜੇ, ਖਟਿਆਈ ਗੱਲ ਗੁਲਾਬ ਜਾਮਣਾ ਕਹਿੰਦੀ ਹੈ ਜੀ, ਚੱਲੂਗੇ ਜੀ ਚੱਲੂਗੇ ਚੱਲੂਗੇ। ਮਨਜੀਤ ਉਹਨੇ ਖਾਣੀ ਹੈ।
ਸੋ ਸੋਸ ਬਣਾਉਣੇ ਵਾਲਾ ਵਿੰਦਰ ਹੈ।
ਚਲੋ ਮੈਂ ਬਣਾ ਕੇ ਦੇ ਦੂੰਗਾ ਜੀ ਇਹਨਾਂ ਨੂੰ, ਮੰਨੋ ਕਿਆ ਫਰਕ ਹੈ ਜੀ। ਉੱਥੇ ਪਹਾੜ 'ਚ ਵੀ ਤਾਂ ਬਣਾਈ ਤੀ, ਪਿਛਲੇ ਬਲੋਗਾਂ 'ਚ ਦੇਖਿਓ, ਪ੍ਰਿੰਸ ਨੇ ਬਣਾਈ ਤੀ ਸੋਸ ਮਿੱਠੀ। ਹਾਂ ਮੈਂ ਬਣਾ ਦੂੰਗਾ ਜੀ, YouTube ਉੱਪਰ ਤੇ ਦੇਖ ਕੇ ਜੋ ਮਰਜ਼ੀ ਬਣਾ ਲਓ। ਨਹੀਂ ਮੈਂ ਜ਼ਿਆਦਾ ਕਰਨਾ, ਮੈਂ ਕੜਾਹੀ ਚੜਾ ਕੇ ਪੰਜ ਕਿੱਲੋ ਵਿੱਚ ਪਾਣੀ ਗੇਰ ਕੇ ਮੈਂ ਸਮਾਨ ਪਾ ਕੇ ਬਹਿ ਜਾਣਾ, ਖੁਰਚਣੇ ਮਾਰੀ ਜਾਣੇ।
ਇਸ ਵਾਰੀ ਦੀਵਾਲੀ ਨੂੰ ਮੈਂ ਫੋਨ ਲੈਣਾ ਹੀ ਲੈਣਾ ਹੈ, ਜੋ ਮਰਜ਼ੀ ਹੋ ਜਾਵੇ।
ਹੂੰ ਹੂੰ ਤੁਸੀਂ ਦੇਖ ਕੇ ਇਹਨੂੰ ਹੱਸਦੇ ਤਾਂ ਨਹੀਂ ਜੀ?
ਹੱਸਣੇ ਵਾਲੀ ਕੀ ਗੱਲ ਹੈ? ਮੈਂ ਕਿ ਮੈਂ ਕਿੰਨਾ ਕੁ ਚਿਰ ਹਰੇਕ ਚੀਜ਼ ਹਰੇਕ ਤੁਹਾਨੂੰ ਹੀ ਦਵਾਈ ਜਾਵਾਂ।
ਇੱਕ ਦੇਖ ਲਿਓ ਅੱਜ ਕਮੈਂਟ ਪੱਕਾ ਦੇਖ ਲਿਓ, ਮੇਰੀ ਭੈਣਾਂ ਨੇ ਕਰ ਦੇਣਾ ਵੀ ਇਹਨੂੰ ਦਵਾ ਦੇ ਕੱਦਾ ਕਿਸੇ ਨੂੰ। ਉਹ ਲਾ ਤੇ ਜੀ ਮੈਂ ਪੰਦਰਾਂ ਹਜ਼ਾਰ ਰੁਪਈਆ ਸਾਈਕਲੀ ਪਰ, ਦੁਬਾਰਾ ਫੇਰ ਚਲੇਗੀ ਮਿਸਤਰੀ।
ਔਰ ਮੈਂ ਤਾਂ ਨਹੀਂ ਸਾਈਕਲ ਚਲਾਉਂਦੀ।
ਉਦਣ ਕਹਿੰਦੀ ਤੀ ਇਹ ਬਲੌਗ 'ਚ ਦੇਖਿਆ ਨਹੀਂ ਤੁਸੀਂ, ਕਹਿੰਦੀ ਵੀ ਮੈਨੂੰ ਵੀ ਲੈ ਕੇ ਦੇ ਦਿਓ, ਮੈਂ ਤਾਂ ਦਈ ਆਈ ਲੈ ਕੇ, ਨਹੀਂ ਤਾਂ ਮੈਂ ਅੱਠ ਹਜ਼ਾਰ ਵਾਲੀ ਲੈਣੀ ਤੀ, ਸੱਤ ਵਾਲੀ।
ਦੇਖ ਦੇਖ, ਪਿਛਲੀ ਵਾਰ ਲੈਣਾ ਤਾਂ ਜਦ ਤੁਹਾਡਾ ਫੋਨ ਖਰਾਬ ਹੋ ਗਿਆ, ਤੁਹਾਨੂੰ ਦਵਾਤੇ ਆ।
ਹੂੰ ਹੂੰ ਮੈਨੂੰ ਦਵਾਇਆ ਤਾਂ ਜੀ ਇਹਨਾਂ ਨੇ ਫੋਨ।
ਫਿਰ ਤੁਸੀਂ ਮਤਲਬ ਕਿ ਤੁਸੀਂ ਲੈ ਲਿਆ, ਠੀਕ ਹੈ, ਉਹ ਤੇ ਪਹਿਲਾਂ ਵੀ ਲਿਆ ਨਾ, ਨਵਾਂ ਲਿਆ, ਉਹ ਮਹੀਨੇ ਬਾਅਦ ਵਿਚਾਰਾ ਗਿਰ ਗਿਆ, ਟੁੱਟ ਗਿਆ, ਫੇਰ ਲੈ ਲਿਆ।
ਹੂੰ ਵੀ ਐ ਇਹ ਗੱਲ ਹੈ ਜੀ ਹਰ ਇੱਕ ਘਰ ਵਿੱਚ ਵੀ ਨਾ ਅਸੀਂ ਚਾਹੇ ਯਾਦ ਰੱਖਿਆ ਨਾ ਰੱਖਿਆ ਵੀ ਕਿੰਨੇ ਪੈਸੇ ਜਿਹੜੇ ਮੇਨ ਕੰਮ ਕਰਨੇ ਉਹ ਐਤਕੀ ਹੋਏ ਨਹੀਂ, ਨਾ ਏ ਸੀ ਲੱਗਿਆ, ਨਾ ਫੋਨ ਆਇਆ, ਨਾ ਕੁਛ ਹੋਇਆ, ਹੋਰੇ ਤੇੜਾਂ ਖੁੱਲੀ ਗਈਆਂ, ਉਹੀ ਭਰਦੇ ਰਹਿ ਗਏ। ਵੀ ਇੱਕ ਦੇਖੋ ਐਨ ਉਂਗਲੀਆਂ ਪਰ ਰਟਿਆ ਪਿਆ। ਆਪਣੇ ਸੂਟ ਵੀ ਭਾ ਕਿੰਨੇ ਕੁ ਲਿਆਂਦੇ ਆ, ਉਹ ਪਤਾ ਵੀ ਕਿਹੜੇ ਕਿਹੜੇ ਰੰਗ ਦੇ ਆਏ ਆ, ਕਿੰਨੇ ਮਹੀਨੇ ਬਾਅਦ ਆਨੇ ਆ।
ਸੂਟ ਸੂਟਾਂ ਦਾ ਗਿਆ, ਸੂਟ ਤਾਂ ਹਰੇਕ ਹੀ ਲੈਂਦੇ।
ਫਿਰ ਅਸੀਂ ਵੀ ਇੱਕੇ ਚੀਜ਼ ਗਿਣਨੀ ਹੈ ਜੀ, ਸੂਟ ਹੀ ਗਿਣੂਗੇ ਅਸੀਂ।
ਹਾਂ, ਸੂਟ ਨੇ ਕਿਹੜਾ ਕਹਾ ਛੇ ਸੱਤ ਨਾ, ਫੋਨ ਨੇ ਕਿਹੜਾ ਛੇ ਸੱਤ ਸੌ ਦਾ ਆ ਜਾਣਾ, ਸੂਟ ਤਾਂ ਛੇ ਸੱਤ ਸੌ ਦਾ ਵੀ ਆ ਜਾਂਦਾ ਹੈ।
ਕਦੀ ਲਿਆ ਤਾਂ ਹੁਣ ਇਹ ਜਿਹੜੇ ਦੋ ਤਿੰਨ ਵਾਰੀ ਗਈ ਕੋਈ ਛੇ ਸੱਤ ਸੌ ਦਾ ਲਿਆ ਜੀ।
ਹਾਂ ਹਾਂ।
ਇਹ ਮੁੱਦੇ ਬਾਰੇ ਗੱਲ ਕਰੂੰਗੇ, ਪਰ ਅਜੇ ਪੰਚਾਇਤ ਹੋਣੀ ਹੋਣੀ ਬੀਬਾ, ਜਿਹੜੇ ਪੰਚ ਸਰਪੰਚ ਆ ਸਭ ਕੈਂਸਲ ਹੈ, ਅਜੇ ਨਵੇਂ ਚੁਣਨੇ ਆ।
ਨਾ ਪੰਚਾਇਤ ਇਕੱਠੀ ਕਰਨੀ ਹੈ ਇਹਦੇ ਵਾਸਤੇ।
ਮੈਂ ਤਾਂ ਕਹਿਣਾ ਵੀ ਜੇ ਮੈਂ ਖੜ ਗਿਆ ਫਿਰ ਤਾਂ ਗੱਲਾਂ ਹੀ ਕਾਹਦੀਆਂ, ਫਿਰ ਤਾਂ ਗਰਾਂਟਾਂ ਆਉਣੀਆਂ ਸਾਡੇ ਕੋਲ ਜੀ, ਐ ਚੱਲੂ ਕੰਮ। ਫੇਰ ਨਹੀਂ ਮੈਂ ਪਰਵਾਹ, ਵੋਟ ਪਾ ਦੂੰਗੀ ਮੈਨੂੰ ਬਾ, ਫੇਰ ਫੇਰ ਨਹੀਂ ਵੇਖ ਨਹੀਂ ਕੁਛ ਵੀ ਬਣਨਾ, ਤਾਂ ਸਰਿਆਮੇ ਮੁੱਕਰ ਗਈ ਲਾਗ ਬੈਠੀ।
ਨਾ ਮੈਂ ਨੀ
ਇਹਨਾਂ ਦਾ ਇੱਕ ਨਹੀਂ ਦੋ ਨਹੀਂ ਕਹੀ, ਕਹਿੰਦੀ ਮੈਂ ਨਹੀਂ ਪਾਉਂਦੀ ਤੈਨੂੰ, ਇਹ ਹੋਰ ਨੂੰ ਪਾ ਦੂਗੀ ਜੀ ਪਿੰਡ 'ਚ ਕਿਸੇ ਨੂੰ, ਜਿਹੜੀ ਮੈਨੂੰ ਇਹ ਨਹੀਂ ਪਾ ਰਹੀ। ਫਿਰ ਅਸੀਂ ਵੀ ਮੁੱਦੇ ਚੱਕਣੇ, ਅਸੀਂ ਨਹੀਂ ਗਲੀਆਂ ਨਾਲੀਆਂ ਬਣਾਉਣੀਆਂ ਜੀ, ਅਸੀਂ ਨਹੀਂ ਬਣਾਉਣੀਆਂ। ਇੱਕ ਕੱਲ੍ਹ ਪਰਸੋਂ ਆਈ, ਅਸੀਂ ਨਹੀਂ ਗਲੀਆਂ ਨਾਲੀਆਂ ਬਣਾਉਣੀਆਂ ਜੀ। ਹਾਂ ਨਹੀਂ, ਮੈਂ ਤਾਂ ਹੱਥ ਜੋੜ ਕੇ ਕਹਿਣਾ ਤਾਂ ਜੀ ਵੀ ਮੈਂ ਗਲੀਆਂ ਨਾਲੀਆਂ ਜਿੰਨਾ ਅਧੂਰਾ ਕੰਮ ਰਿਹਾ ਵਾ ਭਾਈ, ਫੁੱਟਪਾਥ ਸੱਥਾਂ ਸੁੱਥਾਂ ਮੈਂ ਬਣਾ ਦੂੰਗਾ, ਚਾਰੇ ਪਾਸੇ ਪੇਡੇ ਲਵਾ ਦੂੰਗੇ। ਐਤਕੀ ਕੁਛ ਨਹੀਂ ਹੋਣਾ ਜੀ, ਜਦ ਵੋਟ ਹੀ ਨਹੀਂ ਪਾਣੀ ਇਹਨਾਂ ਨੇ। ਮੈਂ ਤਾਂ ਨਹੀਂ ਜੀ ਖੜਦਾ ਹੁਣ, ਮੈਂ ਨਹੀਂ ਖੜਦਾ। ਜਦ ਮੇਰੇ ਹੀ ਘਰ ਦੇ ਮੈਨੂੰ ਵੋਟ ਨਹੀਂ ਪਾ ਰਹੇ, ਮੈਨੂੰ ਹੋਰਾਂ ਨੇ ਕਿਹਾ। ਤੁਸੀਂ ਦੱਸਿਓ ਜੀ ਜਿੰਨੇ ਵੀ ਆਪਣੇ ਨਾਲ ਜੁੜੇ ਵੀ ਵੀ ਤੁਹਾਡੇ ਪਿੰਡਾਂ 'ਚ ਕਿਆ ਚੱਲ ਰਿਹਾ। ਸਾਡੇ ਪਿੰਡ 'ਚ ਤਾਂ ਵੋਟਾਂ ਪੈਣੀਆਂ, ਸੰਮਤੀ ਹੋ ਗਈ ਦੀ ਪਰ ਟੁੱਟ ਗਈ ਹੈ, ਤੇ ਹੁਣ ਅਸੀਂ ਜੁੜਨ ਦੇਣੀ ਨਹੀਂ, ਸਿੱਧੀ ਗੱਲ ਹੈ, ਹੁਣ ਅਸੀਂ ਹੋਣ ਦੇਣੀ ਨਹੀਂ। ਇੱਧਰ ਮਨਜੀਤ ਕਹਿੰਦੀ ਜੇ ਬਿੰਦਰ ਖੜ ਗਿਆ ਮੈਂ ਵੋਟ ਨਹੀਂ ਪਾਣੀ, ਬਸ ਗੱਲ ਖਤਮ ਹੈ। ਮੈਂ ਕਹਿੰਦਾ ਵੀ ਮੈਂ ਇਹਨੂੰ ਫਿਰ ਕੋਈ ਫੋਨ ਨਹੀਂ ਲੈ ਕੇ ਦੇਣਾ ਦੀਵਾਲੀ ਤੱਕ, ਕੁਛ ਨਹੀਂ ਲੈ ਕੇ ਦੇਣਾ। ਜਿੱਦਣ ਆਹ ਕਹੂਗੀ ਬਲੋਗਾਂ 'ਚ ਆ ਕੇ ਹੱਥ ਜੋੜ ਕੇ ਵੀ ਹਾਂ ਮੈਂ ਵੋਟ ਪਾਨੀ ਹੈ, ਤਾਂ ਫੋਨ ਆਊਗਾ,
ਫੋਨ ਤਾਂ ਇਸ ਵਾਰੀ ਫੋਨ ਤਾਂ ਇਸ ਵਾਰੀ ਆਊਗਾ।
ਨਹੀਂ ਆਊਗਾ, ਗੱਲੇ ਹੀ ਖਤਮ ਹੈ ਜੀ।
ਆਊ ਆਊਗਾ।
ਚਲੋ ਇਹ ਮਸਲਾ ਹੁਣ ਗੰਭੀਰ ਹੋ ਸਕਦਾ ਹੈ ਜੀ, ਤੇ ਆਪਾਂ ਮੁੱਦੇ 'ਤੇ ਆਈਏ। ਮੁੱਦੇ ਵਾਲੀ ਗੱਲ ਹੈ ਵੀ ਤਿਉਹਾਰ ਆ ਰਹੇ ਹੈ, ਵੀ ਸਾਰੇ ਵੀਰ ਭੈਣ ਭਰਾਵਾਂ ਨੇ ਚੰਗੀ ਤਰ੍ਹਾਂ ਖੁਸ਼ੀ-ਖੁਸ਼ੀ ਤਿਉਹਾਰ ਮਨਾਉਣੇ ਤੇ ਪਰਮਾਤਮਾ ਚੜ੍ਹਦੀ ਕਲਾ ਰੱਖੇ ਜੀ ਪਰਿਵਾਰਾਂ ਵਿੱਚ। ਠੀਕ ਹੈ ਜੀ, ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਅੱਜ ਮਨਜੀਤ ਕਹਿੰਦੀ ਵੀ ਮੈਂ ਤਾਂ ਅੱਜ ਆਪਣਾ ਰਾਤ ਦਾ ਡਿਨਰ ਕਰਨਾ ਕਿਤੇ ਹੋਟਲ 'ਚ, ਮੈਂ ਲੈ ਕੇ ਆਇਆ ਬਾਬੇ ਦੇ ਢਾਬੇ 'ਚ। ਤੇ ਬਾਬੇ ਦਾ ਢਾਬਾ ਜੀ ਦੇਖੋ ਇੱਥੇ ਕਿੰਨੇ ਵਧੀਆ ਚੀਜ਼ਾਂ ਜੀ, ਦੇਖੋ ਦੇਖੋ ਚਰਖਾ, ਹੈ ਜੀ। ਤੇ ਇਹ ਜਸ ਕਰਨ ਦੇਖੋ ਕਿਆ ਕਰ ਰਿਹਾ ਹੈ ਗੱਡ। ਕਿਸ ਕਰਨ ਨੂੰ ਮੈਂ ਕਿਹਾ ਵੀ ਜਿਹੜਾ ਇਹ ਬਾਬੇ ਦਾ ਢਾਬਾ ਨਾ ਇੱਥੇ ਗ੍ਰੇਟ ਖਲੀ ਆਂਦਾ ਏ, ਇਹ ਮੰਨਦਾ ਨਹੀਂ ਮੇਰੀ ਗੱਲ। ਚਲੋ ਕਰਦੇ ਹੀ ਗੱਲਬਾਤ, ਇਹ ਬੰਦੇ ਆ ਗਏ, ਆਪਾਂ ਇਹਨਾਂ ਨੂੰ ਅਟੈਂਡ ਕਰੀਏ ਵੀ ਕਿਆ ਕੁਛ ਹੁੰਦਾ ਜਾਂਦਾ। ਸਿਸਮਾਟੂ ਕਰਾ ਲਈ ਬਾਬੇ ਦਾ ਢਾਬਾ, ਇੱਥੇ ਗ੍ਰੇਟ ਖਲੀ ਵੀ ਆਂਦਾ ਏ ਸਾਲ 'ਚ ਦੋ ਵਾਰੀ, ਤਿੰਨ ਵਾਰ ਵੀ ਆ ਜਾਵੇ, ਚਾਰ ਵਾਰ ਵੀ।
ਮੈਂ ਤਾਂ ਗੱਡੀ ਦੀ ਸੀਟਾਂ ਪਹਿਲੀ ਵਾਰ ਦੇਖਣ ਲੱਗੀ ਆ ਵੀ।
ਮਨਜੀਤ ਮੰਨਦੀ ਨਹੀਂ ਤੀ, ਮੈਂ ਇਹਨੂੰ ਅੱਜ ਲੈ ਕੇ ਆਇਆ ਤੇ ਨਾ ਦੇਖ ਡਰ ਡਰ ਜੀ ਕੇ ਦੋਵੇਂ ਹੱਥ ਪਾ ਕੇ ਉੱਪਰ ਝੂਟਾ ਲੈਂਦੀ ਐ। ਆਹ ਦੇਖ ਮਨਜੀਤ, ਇੱਧਰ ਹੋਰ ਕੁਛ ਵੀ ਬਹੁਤ ਕੁਛ ਹੈ, ਕਿਆ ਕੁਛ ਲੱਗਿਆ ਵਾ ਦਿਖਾ ਤਾਂ ਮਾੜਾ ਜਿਹਾ। ਹੈਂ, ਝੂਟੇ ਤਾਂ ਬਾਅਦ ਚ ਲੈ ਲਈ।
ਤੇ ਝੂਟੇ ਲੈਣੇ ਮਾਮਾ ਲਿਆ ਰਹੇ ਕੱਲ ਨੂੰ।
ਲੋ ਜੀ ਬਾਬੇ ਦਾ ਢਾਬਾ ਆਪਣੇ ਲਾਗ। ਇਹ ਹੈ ਹੈ ਬੀਬਾ, ਬੀਬਾ ਚਰਖਾ ਕੱਤਦੀ ਐ। ਇਹ ਬੀਬਾ ਨੇ ਇੱਕ ਇੱਧਰ ਨੂੰ ਕਰੀ ਮੂੰਹ ਮਾੜਾ, ਇਹ ਟਿੱਕਾ। ਓਹੋ, ਆਪਾਂ ਨਾ ਬਿਨ ਰੱਖ ਮੱਥਾ ਟੇਕ ਆਏ ਜੀ, ਉੱਥੇ ਟਿੱਕਾ ਲਾਇਆ ਵਾ ਧੂਣੇ ਦਾ। ਬੀਬਾ ਪਿੱਛਾ ਥੋੜਾ ਰਹਿੰਦੀ ਐ। ਰਜਿੰਦਰ ਕੌਰ ਭੱਠਲ ਹੈ।
ਬਾਵੇ ਨਾਨੇ
ਹਾਂ ਜ਼ਰੂਰੀ ਹੈ। ਆ ਚਰਖਾ ਤੈਨੂੰ ਵਧੀਆ ਲੱਗਿਆ ਮਨਜੀਤ? ਤੇ ਅੱਜ ਮਨਜੀਤ ਨੇ ਕਿਆ ਬੁੱਕ ਕਰਾਇਆ ਬਾਈ ਢਾਬੇ ਤੇ?
ਦੇਖਦੇ ਆਂ।
ਕਿਆ ਬੁੱਕ ਕਰਾਇਆ?
ਸਾਗ।
ਲੈ ਕਿਆ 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 ਮੱਕੀ ਰੋਟੀ ਵੀ ਇਹ ਗੱਲ ਹੈ।
ਸਾਗ।
ਹੋਰ
ਹੋਰ ਬਟਰ।
ਅੱਛਾ, ਅਸੀਂ ਕਿਹਾ ਜੀ ਫੁੱਲ ਪਲੇਟ ਸਾਗ ਤੇ ਕਹਿੰਦੇ ਵੀ ਮੱਕੀ ਦੀ ਰੋਟੀ ਵੀ ਲੈ ਲਓ, ਚਾਹੇ ਦੂਜੀ ਕਣਕ ਵਾਲੀ ਗੈਲ ਤੰਦੂਰ ਵਾਲੀ, ਕਹਿੰਦੇ ਸਾਰਾ ਕੁਝ ਮਿਕਸ ਆ, ਦੋ ਢਾਈ ਸੌ ਦੀ ਪਲੇਟ ਹੈ ਜੀ ਬਸ। ਸਾਗ, ਮੱਕੀ ਦੀ ਰੋਟੀ, ਛੋਲੇ ਭਟੂਰੇ ਡੇਢ ਸੌ ਰੁਪਏ ਪਲੇਟ ਹੈ ਜੀ। ਤੇ ਗੱਲਬਾਤ ਹਾਂ ਦੇਖ ਤਾਂ ਸਹੀ ਕਰਨ ਨਾ ਨਜ਼ਾਰਾ। ਉਰੇ ਬੜੇ ਬੜੇ ਕਲਾਕਾਰ ਆਨੇ ਪੁੱਤ, ਉਰੇ ਬੜੇ ਬੜੇ ਤਕੜੇ ਆਪਣੇ ਰੈਸਲਿੰਗ ਦੇ ਭਲਵਾਨ ਵੀ ਆਨੇ। ਗ੍ਰੇਟ ਖਲੀ ਆਂਦਾ ਪੁੱਤ, ਮੰਨਦਾ ਤੂੰ ਹੈਂ? ਲੈ ਤੈਨੂੰ ਚੱਲ ਮਿਲਾ ਦਿੰਨੇ ਫਿਰ ਕਿਸੇ ਗੱਲ, ਤੈਨੂੰ ਪਛਾ ਦਈਏ ਫਿਰ ਅੱਜ। ਵਾਲੀਆਂ ਸੀਟਾਂ ਲਾ ਕੇ ਬਣਾਏ ਵਾ ਵਧੀਆ ਝੂਟੇ ਲੈਣ ਨੂੰ, ਇਹਨਾਂ ਝੂਟੇ ਦੇਣੇ ਉਰੇ।
ਓਏ ਜ਼ਿਆਦਾ ਨਾ ਕਮਾ।
ਮਨਜੀਤ ਚਰਖੇ ਦਾ ਪਤਾ ਲੱਗਿਆ ਕੁਛ? ਕਿੰਨਾ ਸੋਹਣਾ ਹਨੀ। ਲੈ ਓਏ ਰੱਬਾ, ਮੈਂ ਕਹਿੰਦਾ ਦਿਲੇ ਖੁਸ਼ ਹੋ ਗਿਆ ਐਨ। ਹੈਂ
ਬਸ ਇਹ ਪਰ ਹੋਰ ਹੀ ਲਾਈ ਵੀ ਹੈਗੀ, ਅੱਧਾ ਸਮਾਨ ਇਹਦਾ ਗਾਇਬ ਹੈ।
ਕਿਆ ਗਾਇਬ ਹੈ?
ਇਹ ਮੈਂ ਕੋ ਲੱਗਦੀ ਹੁੰਦੀ ਮੰਮੀ ਲੀ।
ਕੁਛ ਨਹੀਂ ਗਾਇਬ ਹੈ, ਇੱਕ ਚੀਜ਼ ਗਾਇਬ ਹੈ।
ਕਹਿੰਦਾ ਇਹਦੇ ਮੈਂ ਲੀਸ ਹੀ ਲੱਗਦੀ।
ਹਾਂ ਜੇ ਮੰਨ ਲੈ ਹੁਣ ਤੈਂ ਚਰਖਾ ਕੱਤਣਾ, ਕਿਆ ਚੀਜ਼ ਗਾਇਬ ਹੈ ਪਤਾ? ਉਹ ਕਰਨਾ ਕਿਆ ਚੀਜ਼ ਗਾਇਬ ਹੈ ਪਤਾ? ਕਿਆ ਇਹ ਦੱਸ? ਦੋ ਚੀਜ਼ਾਂ ਗਾਇਬ ਹੈ।
ਪਰ ਉਹ ਜਿਹੜਾ ਉੱਧਰ ਲੱਗ
ਉਹ ਤਾਂ ਗਾਇਬ ਹੈ ਜੇ ਤੂੰ ਆਊਂਗਾ ਗੈਲੇ ਪੂਣੀ ਆ ਜਾਣੀ, ਪੂਣੀਆਂ ਕੱਤ ਲਈ। ਠੀਕ ਨਹੀਂ?
ਤੁਸੀਂ ਵੀ ਲੈਣੇ ਹੈਗਾ।
ਹਾਂ ਹਾਂ ਲੋ ਜੀ, ਅੱਜ ਆਪਾਂ ਬਿੰਦਰਾਖ ਤੋਂ ਮੱਥਾ ਟੇਕ ਕੇ ਆਏ ਤੇ ਤੇ ਸਾਡਾ ਮਨ ਬਣ ਗਿਆ ਵੀ ਬਾਬੇ ਦੇ ਢਾਬੇ ਤੇ ਅੱਜ
ਪਾਪਾ, ਗ੍ਰੇਟ ਖਲੀ ਦੀ ਸੀਟ ਦੇਖ ਕੇ ਆਣੀ, ਚੱਲ।
ਡਿਨਰ ਕਰਕੇ। ਹੈਂ?
ਗ੍ਰੇਟ ਖਲੀ ਦੀ ਸੀਟ ਦੇਖ ਕੇ ਆਣੀ, ਚੱਲ।
ਲੈ ਪੱਕੀ ਗੱਲ ਹੈ?
ਚੱਲ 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 ਅੰਦਰ ਚੱਲ, ਕੁਛ ਨਹੀਂ ਹੁੰਦਾ, ਚੱਲ ਅੰਦਰ।
ਹੈਂ? ਚੱਲ ਮੈਂ ਉਹ ਮੈਂ ਬੁਲਾਨਾ ਤੇਰੇ ਵੀਰ ਨੂੰ, ਆਪਾਂ ਚੱਲੂਗੇ ਦੋਏ, ਕਹਿਣ ਦੇਖ ਕੇ ਆਉਂਗੇ ਅੰਦਰ, ਸਾਰਾ ਦਿਖਾਉਂਗੇ। ਤਾਂ ਕਿਆ ਹੋ ਗਿਆ, ਚੱਲੂਗੇ, ਥੋੜਾ ਸਬਰ ਤਾਂ ਕਰ। ਪਹਿਲਾਂ ਕਹਿੰਦਾ ਬਾਬੇ ਢਾਬੇ ਲੈ ਕੇ ਚੱਲ, ਮੈਂ ਕਰਤੇ ਹੀ ਮਨਾ ਦੂਏ ਢਾਬੇ ਤਾਰਤੇ ਛੋਟੇ ਜਿਹੇ ਵਿੱਚ, ਕਹਿੰਦਾ ਮਨ ਤਾਂ ਬਾਬੇ ਢਾਬੇ ਲੈ ਕੇ ਚੱਲ। ਹੈਂ ਮਨਜੀਤ, ਉੱਥੇ ਕਿਆ ਹੋਇਆ ਤਾਂ?
ਕਹਿੰਦਾ ਬਾਬੇ ਦੇ ਢਾਬੇ
ਕਹਿੰਦਾ ਕਿੱਤਾ ਖੜੇ ਕਰਤੇ ਹਨ, ਕਹਿੰਦਾ ਬਾਬੇ ਢਾਬੇ ਤੇ ਚੱਲ।
ਰੀਸ ਕੀ ਨੇ ਲਾਈ
ਰੀਸ ਤਾਂ ਕੋਈ ਨਹੀਂ ਹੁੰਦੀ, ਦੇਖੋ ਆਪਣੇ ਮਨ ਦਾ, ਦੇਖੋ ਆਪਣੇ ਕਿੰਨੀ ਇੱਧਰ ਆਹੀ ਢਾਬਾ ਮੇਨ ਹੈ ਜਿਹੜਾ ਸਾਦਾ ਜੀ ਪੇਂਡੂ ਕਲਚਰ ਹੈ ਤੇ ਰੋਡ ਤੇ ਹੈ, ਨਾਲੇ ਮੇਨ ਆਪਣੇ ਬਲਾਕ ਹੈ, ਬਲਾਕ ਤੋਂ ਅੱਧਾ ਕਿਲੋਮੀਟਰ ਨਾਲੇ ਢਾਬਾ ਏ ਸਿਸਮਾ ਟੁਕਰਾ ਵਾਲੀ।
ਵੀ ਲੱਗ ਜਾਂਦੀ ਹੈ।
ਹਾਂ, ਸੀਟ ਬੈਲਟ ਜ਼ਰੂਰੀ ਹੈ ਬੱਚਿਆ, ਤੇਰੇ ਲਈ ਹੈ ਇਹ, ਬੱਚਿਆਂ ਖਾਤਰ ਹੈ।
ਨਾ ਵੀ ਹਮ ਗਿਰੇ ਗੁਰੇ ਨਾ।
ਦੇਖ ਤਾਂ ਸਹੀ, ਦੇਖ ਦੇ ਨਜ਼ਾਰੇ ਮਨਜੀਤ ਨਜ਼ਾਰੇ ਲੈ ਰਹੀ ਹੈਂ।
ਪਾਪਾ ਯਾਰ ਝੂਟੇ ਦੇ ਦੇ, ਉਹ ਝੂਟੇ ਦੇ ਦੇ ਪਾਪਾ,
ਝੂਟੇ ਤਾਂ ਹੁਣ ਤੈਂ ਦੇਣੇ ਐ, ਐ ਇੱਕ ਵਾਰੀ ਪੈਰ ਜਾ ਮਾਰ।
ਫਸ ਗਿਆ।
ਮੈਂ ਕਹਿੰਦਾ ਨਜ਼ਾਰੇ ਹੀ ਬਹੁਤ ਬੱਲੇ ਪਏ,
ਮਜ਼ਾ ਆ ਰਿਹਾ, ਠੰਡੀ ਠੰਡੀ ਹਵਾ।
ਨਜ਼ਾਰੇ ਹੀ ਬਹੁਤ ਹੈ। ਮੈਂ ਕਹਿੰਦਾ ਬਾਬੇ ਨੇ ਨਜ਼ਾਰੇ ਹੀ ਲਿਆਂਦੇ ਤੇਰੇ ਨੇ, ਬਾਬੇ ਵਾਲਾ ਤਾਂ ਮੰਨਣਾ ਹੀ ਨਹੀਂ ਜੀ। ਜਸ ਕਰਨ ਮੰਨਦਾ ਨਹੀਂ ਤਾਂ। ਹਾਂ, ਗ੍ਰੇਟ ਖਲੀ ਦੀ ਕੁਰਸੀ ਦਿਖਾਓ ਯਾਰ ਮੁੰਡੇ ਨੂੰ, ਇਹ ਕਹਿੰਦਾ ਹੈ ਨਹੀਂ। ਦਿਖਾ ਬਈ ਹਾੜ ਜੀ ਕੱਢ ਕੇ। ਐ ਨਾ ਸਮਝੀ ਵੀ ਬਹੁਤ ਤਕੜੀ ਸੋਨੇ ਚ ਹੈ, ਨਾ ਨਾ ਨਾ, ਤਕੜੀ ਕੁਰਸੀ ਆ ਉਹਦੀ, ਆ ਦੇਖ ਹੈਗੀ ਨਾ। ਲੋ ਇਹ ਤੁਸੀਂ ਦੇਖ ਸਕਦੇ ਇਹ ਕੋਈ ਝੂਠ ਨਹੀਂ ਹੈ। ਦੇਖੋ ਗ੍ਰੇਟ ਖਲੀ ਹੈ ਨਾ, ਨਿੱਕੂ ਵੀ ਨਾਲ ਖੜਿਆ, ਇੰਦਰਜੀਤ ਨਿੱਕੂ ਵੀ ਹੈ। ਦੇਖੋ ਇਹ ਬਾਬੇ ਢਾਬੇ ਤੇ ਗ੍ਰੇਟ ਖਲੀ ਆਂਦਾ ਏ, ਚਾਹੇ ਸਾਲ 'ਚ ਦੋ ਵਾਰੀ ਆਵੇ, ਜ਼ਰੂਰ ਆਂਦਾ ਏ, ਐਦਾਂ ਦੀ ਗੱਲ ਨਹੀਂ ਹੈ ਜੀ, ਆਂਦਾ ਏ। ਕਿਉਂ ਪੁੱਤ ਮੰਨਦਾ? ਆਂਦਾ ਨਾ, ਦੇਖ ਦੇਖ ਆਇਆ ਵਾ ਨਾ। ਇਹ ਜਿਹੜੇ ਬੰਦੇ ਨਾਲ ਖੜੇ ਐ, ਨਿੱਕੂ ਵੀ ਐ, ਕਿਸੇ ਉਦਣ ਉਦਣ ਇਕੱਠੇ ਹੋਏ ਪਏ ਹੋਣੇ। ਕਿਉਂ ਬਈ?